ਇਸ ਬੱਸ ਦੇ ਵਿੱਚ ਪਹਿਲਾਂ ਇੱਕ ਔਰਤ ਦਾ ਗਲਾ ਕੱਟਿਆ ਜਾਂਦਾ, ਫਿਰ ਉਸਦੇ ਹੱਥ ਤੇ ਪੈਰ ਕੱਟੇ ਜਾਂਦੇ ਨੇ ਤੇ ਇਹ ਸਭ ਇਸੇ ਬੱਸ ਦੇ ਡਰਾਈਵਰ ਨੇ ਕੀਤਾ ਸੀ। ਦਰਅਸਲ ਬੱਸ ਦਾ ਡਰਾਈਵਰ ਪਹਿਲਾਂ ਇੱਕ ਔਰਤ ਨੂੰ ਇਸ ਬੱਸ ਦੇ ਵਿੱਚ ਲੈ ਕੇ ਆਉਂਦਾ, ਫਿਰ ਉਸ ਔਰਤ ਨੂੰ ਮੈਗੀ ਖਵਾਈ ਜਾਂਦੀ ਆ। ਉਸ ਮੈਗੀ ਦੇ ਵਿੱਚ ਕੁਝ ਨਸ਼ੀਲਾ ਸੀ। ਜਦੋਂ ਔਰਤ ਸੌਂ ਗਈ ਤਾਂ ਬੱਸ ਡਰਾਈਵਰ ਨੇ ਉਸ ਔਰਤ ਨੂੰ ਮਾਰਤਾ। ਫਿਰ ਸੋਚਿਆ ਕਿ ਜੇ ਉਹ ਲਾਸ਼ ਨੂੰ ਇਸ ਤਰ੍ਹਾਂ ਸੁੱਟੂ ਤਾਂ ਪਹਿਚਾਣ ਹੋ ਸਕਦੀ ਹੈ, ਤਾਂ ਉਸ ਵੇਲੇ ਉਸ ਔਰਤ ਦਾ ਸਿਰ ਕੱਟ ਦਿੱਤਾ ਜਾਂਦਾ ਤੇ ਇੱਕ ਪੋਲੀਥੀਨ ਦੇ ਅੰਦਰ ਰੱਖਿਆ ਜਾਂਦਾ। ਤੇ ਫਿਰ ਉਸ ਨੂੰ ਲੱਗਿਆ ਕਿ ਡਿਜੀਟਲ ਜ਼ਮਾਨਾ, ਤਾਂ ਉਸ ਦੀ ਪਹਿਚਾਣ ਫਿੰਗਰਪ੍ਰਿੰਟਸ ਤੋਂ ਹੋ ਸਕਦੀ ਆ। ਤਾਂ ਉਸ ਵੱਲੋਂ ਔਰਤ ਦੇ ਸਭ ਤੋਂ ਪਹਿਲਾਂ ਦੋਨੋਂ ਹੱਥ ਕੱਟੇ ਜਾਂਦੇ ਨੇ ਤੇ ਫਿਰ ਦੋਨੋਂ ਹੀ ਪੈਰ ਕੱਟ ਦਿੱਤੇ ਜਾਂਦੇ ਨੇ। ਪਰ ਫਿਰ ਉਸ ਨੂੰ ਲੱਗਾ ਕਿ ਜੇਕਰ ਹੱਥ ਤੇ ਪੈਰ ਤੇ ਸਿਰ ਸੜਨ ਤੋਂ ਪਹਿਲਾਂ ਕਿਸੇ ਨੂੰ ਮਿਲ ਗਏ ਤਾਂ ਵੀ ਇਸ ਦੀ ਪਹਿਚਾਣ ਹੋ ਸਕਦੀ ਹੈ। ਤਾਂ ਉਹ ਆਦਮੀ ਉਹਨਾਂ ਦੋਨਾਂ ਪੋਲੀਥੀਨਸ ਨੂੰ, ਜਿਨ੍ਹਾਂ ਦੇ ਵਿੱਚ ਸਿਰ, ਹੱਥ ਤੇ ਪੈਰ ਮੌਜੂਦ ਸੀ, ਉਹਨਾਂ ਨੂੰ ਸੜਕ ਦੇ ਉੱਪਰ ਰੱਖਦਾ ਤੇ ਇੱਕ ਵਾਰ ਬੱਸ ਦੇ ਚਾਰੋਂ ਟਾਇਰ ਉਹਨਾਂ ਦੇ ਉੱਪਰੋਂ ਦੀ ਲੰਘਾ ਦਿੰਦਾ ਤਾਂ ਕਿ ਹੱਥਾਂ ਪੈਰਾਂ ਤੇ ਸਿਰ ਦਾ ਕਚੂੰਬਰ ਨਿਕਲ ਜੇ। ਫਿਰ ਉਹ ਨੀਚੇ ਉਤਰਦਾ, ਦੇਖਦਾ ਕਿ ਕੰਮ ਹੋਇਆ ਨਹੀਂ ਸਹੀ ਤਰੀਕੇ ਦੇ ਨਾਲ, ਤਾਂ ਉਸ ਵੱਲੋਂ ਪੂਰੇ 5 ਵਾਰ ਇਹ ਹੱਥ, ਪੈਰ ਤੇ ਸਿਰ ਬੱਸ ਦੇ ਟਾਇਰਾਂ ਥੱਲੇ ਦਿੱਤੇ ਜਾਂਦੇ ਨੇ। ਫਿਰ ਉਹ ਇਹਨਾਂ ਪੋਲੀਥੀਨਸ ਨੂੰ ਚੱਕਦਾ ਤੇ ਇਹਨਾਂ ਨੂੰ ਇੱਕ ਰੇਲਵੇ ਟਰੈਕ ਦੇ ਨਜ਼ਦੀਕ ਸੁੱਟ ਦਿੰਦਾ। ਉਸਨੇ ਸੋਚਿਆ ਸੀ ਕਿ ਇਹ ਔਰਤ ਆਪਦੇ ਘਰ ਤੋਂ 1500 ਕਿਲੋਮੀਟਰ ਦੂਰ ਆ ਤੇ ਇੱਥੇ ਜੇ ਕਿਸੇ ਨੂੰ ਮਿਲ ਵੀ ਗਏ ਤਾਂ ਪਹਿਚਾਣੂ ਕੌਣ? ਨੋਇਡਾ ਦਾ ਸੈਕਟਰ ਆ 82, ਜੋ ਕਿ ਨੋਇਡਾ ਗ੍ਰੇਟਰ ਨੋਇਡਾ ਐਕਸਪ੍ਰੈਸਵੇ ਤੇ ਲੱਗਦਾ। ਇਸ ਦੇ ਨਜ਼ਦੀਕ ਹੀ ਇੱਕ ਬਰਸਾਤੀ ਨਾਲਾ ਮੌਜੂਦ ਆ ਤੇ ਇਸ ਨਾਲੇ ਦੇ ਵਿੱਚ ਹਮੇਸ਼ਾ ਬਹੁਤ ਪਾਣੀ ਭਰਿਆ ਰਹਿੰਦਾ। ਇੱਕ ਦਿਨ ਇੱਕ ਆਦਮੀ ਇਸ ਨਾਲੇ ਦੇ ਕਰੀਬ ਤੋਂ ਗੁਜ਼ਰਦਾ ਤੇ ਉਸ ਨੂੰ ਰੁਕੇ ਹੋਏ ਪਾਣੀ ਦੇ ਵਿੱਚ ਇੱਕ ਲਾਸ਼ ਤੈਰਦੀ ਹੋਈ ਦਿਖਾਈ ਦਿੰਦੀ ਹੈ। ਇਹ ਤਾਰੀਖ ਸੀ 6 ਨਵੰਬਰ 2025 ਦੀ, ਸਵੇਰ 11 ਵਜੇ ਦਾ ਟਾਈਮ ਸੀ। ਤੇ ਫਿਰ ਉਸ ਆਦਮੀ ਦੇ ਵੱਲੋਂ ਪੁਲਿਸ ਨੂੰ ਕਾਲ ਕਰ ਦਿੱਤੀ ਜਾਂਦੀ ਹੈ। ਪੁਲਿਸ ਤੁਰੰਤ ਹੀ ਉੱਥੇ ਪਹੁੰਚਦੀ ਹੈ ਤੇ ਪੁਲਿਸ ਵੱਲੋਂ ਚੰਗੀ ਤਰ੍ਹਾਂ ਨਾਲ ਸਾਰੇ ਐਵੀਡੈਂਸ ਨੂੰ ਇਕੱਠਾ ਕੀਤਾ ਜਾਂਦਾ ਤੇ ਲਾਸ਼ ਨੂੰ ਵੀ ਨਾਲੇ ਚੋਂ ਕੱਢਿਆ ਜਾਂਦਾ। ਇਸ ਔਰਤ ਦੇ ਹੱਥ, ਪੈਰ ਤੇ ਸਿਰ ਹੀ ਮੌਜੂਦ ਨਹੀਂ ਸੀ। ਇਸ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜਿਆ ਜਾਂਦਾ, ਜਿਸ ਤੋਂ ਪਤਾ ਲੱਗਦਾ ਕਿ ਇਸ ਔਰਤ ਦੀ ਮੌਤ 6 ਨਵੰਬਰ 2025 ਨੂੰ ਜਦੋਂ ਲਾਸ਼ ਮਿਲੀ, ਉਸ ਤੋਂ 16 ਤੋਂ 17 ਘੰਟੇ ਪਹਿਲਾਂ ਹੋਈ ਆ। ਸਭ ਤੋਂ ਪਹਿਲਾਂ ਪੁਲਿਸ ਵੱਲੋਂ ਕਈ ਟੀਮਾਂ ਬਣਾਈਆਂ ਜਾਂਦੀਆਂ ਨੇ ਤੇ ਕਰੀਬ 5000 ਸੀਸੀਟੀਵੀ ਕੈਮਰਿਆਂ ਦੀ ਚੈੱਕ ਕੀਤੀ ਜਾਂਦੀ ਹੈ, ਕਿਉਂਕਿ ਪੁਲਿਸ ਨੂੰ ਲੱਗ ਰਿਹਾ ਸੀ ਕਿ ਇਹ ਕੇਸ ਕੋਈ ਵੀਵੀਆਈਪੀ ਦਾ ਹੋ ਸਕਦਾ। ਤੇ ਇਹਨਾਂ ਸੀਸੀਟੀਵੀ ਫੁਟੇਜ ਦੇ ਵਿੱਚ 60,000 ਲੋਕਾਂ ਦੀ ਆਵਾਜਾਈ ਨੋਟ ਕੀਤੀ ਜਾਂਦੀ ਹੈ ਤੇ ਫਿਰ ਪੁਲਿਸ ਵੱਲੋਂ ਸਭ ਦੇ ਫੋਨ ਟਰੇਸ ਕੀਤੇ ਜਾਂਦੇ ਨੇ। ਹੁਣ ਪੁਲਿਸ ਨੂੰ ਇਹ ਵੀ ਕਨਫਰਮ ਸੀ ਕਿ ਇਸ ਔਰਤ ਦਾ ਮਰਡਰ ਆ ਜਿਹੜਾ ਉਹ ਕਿਤੇ ਹੋਰ ਹੋਇਆ ਤੇ ਲਾਸ਼ ਇੱਥੇ ਲਿਆ ਕੇ ਸੁੱਟੀ ਗਈ ਆ। ਤਾਂ ਪੁਲਿਸ ਵੱਲੋਂ ਸੀਸੀਟੀਵੀ ਕੈਮਰਿਆਂ ਦੀ ਮਦਦ ਦੇ ਨਾਲ 1100 ਵਾਹਨਾਂ ਨੂੰ ਵੀ ਟਰੇਸ ਕੀਤਾ ਜਾਂਦਾ। ਹੁਣ ਪੁਲਿਸ ਦੇ ਵੱਲੋਂ 60,000 ਮੋਬਾਈਲਾਂ ਤੇ 1100 ਵਹੀਕਲਸ ਦੇ ਵਿੱਚੋਂ 44 ਅਜਿਹੇ ਵਾਹਨ ਕੱਢੇ ਜਾਂਦੇ ਨੇ, ਡਿਟੈਕਟ ਕੀਤੇ ਜਾਂਦੇ ਨੇ, ਜੋ ਕਿ ਪੁਲਿਸ ਨੂੰ ਸੰਦਿਗਧ ਲੱਗ ਰਹੇ ਸੀ। ਤੇ ਪੁਲਿਸ ਵੱਲੋਂ ਉਹਨਾਂ ਵਹੀਕਲਸ ਦੇ ਮਾਲਕ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ। ਤਾਂ ਇੱਕ ਬੱਸ ਜਿਹਦਾ ਨੰਬਰ ਸੀ UP 16 KT 0037, ਉਸ ਦੇ ਡਰਾਈਵਰ ਤੇ ਪੁਲਿਸ ਨੂੰ ਕੁਝ ਸ਼ੱਕ ਹੁੰਦਾ। ਉਸ ਦਾ ਰੀਜ਼ਨ ਇਹ ਸੀ ਕਿ ਇਹ ਬੱਸ ਹੈ ਜਿਹੜੀ ਉਹ ਆਪਦੇ ਰੂਟ ਤੋਂ ਬਿਲਕੁਲ ਹੀ ਅਲੱਗ-ਅਲੱਗ ਜਗ੍ਹਾ ਦੇ ਉੱਤੇ ਫਿਰਦੀ ਸੀ। ਪੁਲਿਸ ਨੂੰ ਸ਼ੱਕ ਹੁੰਦਾ ਕਿ ਹੋ ਸਕਦਾ ਇਸ ਨੇ ਕੁਝ ਕੀਤਾ ਨਾ ਹੋਵੇ। ਇਸ ਦਾ ਨਾਮ ਸੀ ਮੋਲੂ ਸੋਲੰਕੀ, ਜੋ ਕਿ ਉੱਤਰ ਪ੍ਰਦੇਸ਼ ਦੇ ਏਟਾ ਜ਼ਿਲ੍ਹੇ ਦੀ ਕਲੋਨੀ ਨਹਿਰੂ ਮੁਹੱਲੇ ਦਾ ਰਹਿਣ ਵਾਲਾ ਸੀ ਤੇ ਇਹ ਪਿਛਲੇ 6 ਮਹੀਨੇ ਤੋਂ ਨੋਇਡਾ ਦੇ ਵਿੱਚ ਰਾਧਾ ਸੁਆਮੀ ਦੀ ਸਤਸੰਗ ਵਾਲੀ ਬੱਸ ਚਲਾ ਰਿਹਾ ਸੀ।
ਤੇ ਇੱਥੇ ਆਪ ਦੇ ਦੋ ਜਵਾਕਾਂ ਤੇ ਪਤਨੀ ਦੇ ਨਾਲ ਰਹਿ ਰਿਹਾ ਸੀ। ਪੁਲਿਸ ਉਸ ਦੇ ਕੋਲ ਪੁੱਛਗਿੱਛ ਕਰਨ ਦੇ ਲਈ ਜਾਂਦੀ ਹੈ, ਪਰ ਉਹ ਸਾਰੇ ਸਵਾਲਾਂ ਦੇ ਸਹੀ ਜਵਾਬ ਦਿੰਦਾ। ਇਸੇ ਦੌਰਾਨ ਪੁਲਿਸ ਉਸ ਨੂੰ ਪੁੱਛਗਿੱਛ ਕਰਕੇ ਵਾਪਸ ਆ ਰਹੀ ਸੀ ਕਿ ਪੁਲਿਸ ਨੂੰ ਪਤਾ ਚੱਲਦਾ ਕਿ ਇੱਥੋਂ ਕੁਝ ਹੀ ਦੂਰੀ ਦੇ ਉੱਤੇ, ਲਗਭਗ 300-400 ਮੀਟਰ ਦੀ ਦੂਰੀ ਤੇ ਇੱਕ ਔਰਤ ਜਿਸ ਦਾ ਨਾਮ ਪ੍ਰੀਤੀ ਜਾਦਵ ਆ, ਉਹ ਰਹਿੰਦੀ ਹੈ, ਪਰ ਉਹ ਔਰਤ 4-5 ਦਿਨ ਤੋਂ ਇੱਥੋਂ ਗਾਇਬ ਆ, ਪਰ ਉਸਦੇ ਦੋ ਬੱਚੇ ਨੇ ਜੋ ਕਿ ਮੋਨੂ ਦੇ ਨਾਲ ਹੀ ਰਹਿ ਰਹੇ ਨੇ। ਪੁਲਿਸ ਦਾ ਮੱਥਾ ਠਣਕਦਾ ਤੇ ਪੁਲਿਸ ਤੁਰੰਤ ਹੀ ਵਾਪਸ ਮੋਨੂ ਦੇ ਘਰ ਜਾਂਦੀ ਹੈ ਤੇ ਉਸ ਨੂੰ ਅਰੈਸਟ ਕਰਕੇ ਥਾਣੇ ਲੈ ਕੇ ਜਾਂਦੀ ਹੈ। ਇਹ ਤਰੀਕ ਸੀ 14 ਨਵੰਬਰ 2025 ਦੀ। ਤੇ ਫਿਰ ਉਸ ਤੋਂ ਪੁੱਛਗਿੱਛ ਹੁੰਦੀ ਹੈ ਤੇ ਦੂਸਰੇ ਪਾਸੇ ਬੱਚੇ ਉਸ ਔਰਤ ਦੀ ਪਹਿਚਾਣ ਵੀ ਕਰ ਲੈਂਦੇ ਨੇ ਜੋ ਕਿ ਮੋਨੂ ਦੇ ਨਾਲ ਰਹਿ ਰਹੇ ਸੀ, ਜੋ ਕਿ ਪ੍ਰੀਤੀ ਜਾਦਵ ਦੇ ਬੱਚੇ ਸੀ। ਉਹਨਾਂ ਦੁਆਰਾ ਕਿਹਾ ਜਾਂਦਾ ਕਿ ਸਰ, ਇਹ ਸਾਡੀ ਮਾਂ ਹੀ ਆ, ਕਿਉਂਕਿ ਉਸਦੇ ਪੈਰਾਂ ਦੇ ਉੱਪਰਲੇ ਪਾਸੇ ਕੁਝ ਬਿਛੂਏ ਪਾਏ ਹੋਏ ਸੀ। ਤੇ ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਮੋਨੂ ਸੋਲੰਕੀ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਇਹ ਇੱਕ ਕਹਾਣੀ ਸੁਣਾਉਂਦਾ ਕਿ ਪੱਛਮ ਬੰਗਾਲ ਦੀ ਰਹਿਣ ਵਾਲੀ ਪ੍ਰੀਤੀ, ਜੋ ਪਹਿਲਾਂ ਕਿਤੇ ਹੋਰ ਵਿਆਹੀ ਹੋਈ ਸੀ, ਪਰ ਉਸ ਨੇ ਆਪਦੇ ਪਤੀ ਨੂੰ ਛੱਡਤਾ ਤੇ ਫਿਰ ਉਹ ਨੋਇਡਾ ਦੇ ਵਿੱਚ ਆ ਕੇ ਰਹਿਣਾ ਸ਼ੁਰੂ ਕਰ ਦਿੰਦੀ ਹੈ ਤੇ ਇੱਕ ਫੈਕਟਰੀ ਦੇ ਵਿੱਚ ਸਿਲਾਈ ਦਾ ਕੰਮ ਕਰਨਾ ਸ਼ੁਰੂ ਕਰ ਦਿੰਦੀ। ਤੇ ਇਸੇ ਫੈਕਟਰੀ ਦੇ ਵਿੱਚ ਮੋਨੂ ਦੀ ਮਾਂ ਵੀ ਕੰਮ ਕਰਦੀ ਸੀ ਤੇ ਇਸੇ ਦੌਰਾਨ ਦੋਨਾਂ ਦੀ ਦੋਸਤੀ ਵੀ ਹੋ ਗਈ ਤੇ ਇਸੇ ਦੇ ਜ਼ਰੀਏ ਮੋਨੂ ਤੇ ਪ੍ਰੀਤੀ ਆਪਸ ਦੇ ਵਿੱਚ ਮਿਲਣ ਲੱਗ ਗਏ ਤੇ ਦੋਨਾਂ ਦੇ ਵਿੱਚ ਰਿਲੇਸ਼ਨ ਬਣੇ ਤੇ ਦੋਨਾਂ ਦੇ ਵਿੱਚ ਸੰਬੰਧ ਵੀ ਬਣਦੇ ਨੇ। ਪਰ ਕੁਝ ਸਮੇਂ ਬਾਅਦ ਹੀ ਪ੍ਰੀਤੀ ਨੇ ਮੋਨੂ ਨੂੰ ਇਹ ਕਹਿਣਾ ਸ਼ੁਰੂ ਕਰਤਾ ਕਿ ਤੂੰ ਆਪਦੀ ਪਤਨੀ ਨੂੰ ਛੱਡ ਦੇ, ਤਲਾਕ ਦੇ ਦੇ ਤੇ ਮੇਰੇ ਨਾਲ ਵਿਆਹ ਕਰਵਾ ਲਾ। ਉਹ ਬਾਰ-ਬਾਰ ਉਸ ਤੇ ਪ੍ਰੈਸ਼ਰ ਪਾ ਰਹੀ ਤੇ ਨਾਲ ਹੀ ਉਸ ਦੇ ਦੁਆਰਾ ਇਹ ਵੀ ਕਹਿਣਾ ਸ਼ੁਰੂ ਕਰ ਦਿੱਤਾ ਜਾਂਦਾ ਕਿ ਜੇਕਰ ਤੂੰ ਮੇਰੇ ਨਾਲ ਵਿਆਹ ਨਹੀਂ ਕਰਾਉਣਾ ਤਾਂ ਮੈਨੂੰ 5 ਲੱਖ ਰੁਪਏ ਦੇ ਦੇ। ਇਸੇ ਦੌਰਾਨ ਮੋਨੂ ਦੇ ਦੁਆਰਾ ਡਿਸਾਈਡ ਕੀਤਾ ਜਾਂਦਾ ਕਿ ਮੈਂ ਇਸ ਨੂੰ ਮਾਰੂੰਗਾ। ਤਾਂ ਇੱਕ ਦਿਨ ਉਹ ਕਿਸੇ ਬਹਾਨੇ ਪ੍ਰੀਤੀ ਨੂੰ ਇੱਕ ਜਗ੍ਹਾ ਦੇ ਉੱਤੇ ਸੱਦਦਾ ਉਸ ਨਾਲ ਕੁਝ ਗੱਲ ਵਗੈਰਾ ਕਰਨ ਦੇ ਲਈ ਤੇ ਫਿਰ ਉਸ ਨੂੰ ਖਾਣ ਦੇ ਲਈ ਮੈਗੀ ਲਿਆ ਕੇ ਦਿੰਦਾ। ਇਸ ਵਕਤ ਇਹ ਦੋਨੋਂ ਬੱਸ ਦੇ ਵਿੱਚ ਬੈਠੇ ਹੋਏ ਸੀ ਤੇ ਇਸੇ ਦੌਰਾਨ ਦੋਨਾਂ ਦੇ ਵਿਚਕਾਰ ਇੱਕ ਝਗੜਾ ਹੁੰਦਾ। ਮੋਨੂ ਆਪਦੇ ਨਾਲ ਪਹਿਲਾਂ ਹੀ ਇੱਕ ਗੰਡਾਸਾ ਲੈ ਕੇ ਆਇਆ ਸੀ ਤੇ ਉਸਦੇ ਦੁਆਰਾ ਉਹੀ ਗੰਡਾਸਾ ਉਸਦੇ ਸਿਰ ਦੇ ਉੱਪਰ ਮਾਰਿਆ ਜਾਂਦਾ ਤੇ ਪ੍ਰੀਤੀ ਨੂੰ ਉੱਥੇ ਹੀ ਮਾਰ ਦਿੱਤਾ ਜਾਂਦਾ। ਫਿਰ ਪਹਿਚਾਣ ਮਿਟਾਉਣ ਦੇ ਲਈ ਉਸਦੇ ਹੱਥ ਤੇ ਪੈਰ ਤੇ ਸਿਰ ਕੱਟ ਦਿੰਦਾ, ਉਹਨਾਂ ਨੂੰ ਕੁਚਲਦਾ ਤੇ ਇੱਕ ਜਗ੍ਹਾ ਦੇ ਉੱਤੇ ਸੁੱਟ ਆਉਂਦਾ। ਤੇ ਨਾਲ ਹੀ ਉਸ ਨੂੰ ਯਾਦ ਆਉਂਦਾ ਕਿ ਉਹਦੇ ਦੋ ਜਵਾਕ ਵੀ ਨੇ ਜੋ ਕਿ ਭੁੱਖੇ ਹੋਣਗੇ, ਤਾਂ ਉਹ ਉਹਨਾਂ ਨੂੰ ਆਪਦੇ ਘਰ ਲੈ ਕੇ ਆਉਂਦਾ। ਪਤਨੀ ਨੂੰ ਕਹਿੰਦਾ ਕਿ ਇਸ ਦੀ ਮਾਂ ਕਿਤੇ ਗੁੰਮ ਹੋ ਗਈ ਹੈ, ਸੋ ਇਹ ਆਪਣੇ ਘਰ ਹੀ ਰਹਿਣਗੇ। ਤੇ ਉਸ ਤੋਂ ਬਾਅਦ ਆਰਾਮ ਨਾਲ ਰਹਿਣਾ ਸ਼ੁਰੂ ਕਰ ਦਿੰਦਾ। ਪਰ ਪੁਲਿਸ ਜਾਂਚ ਕਰਦੇ ਕਰਦੇ ਉਸ ਤੱਕ ਪਹੁੰਚਦੀ ਹੈ ਤੇ ਉਸ ਨੂੰ ਅਰੈਸਟ ਕਰ ਲੈਂਦੀ ਹੈ। ਹੁਣ ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।